ਐਡਾ ਸ਼ਰੀਫ ਬੰਦਾ, ਨੇਕ ਇਨਸਾਨ, ਜਿਹੜੇ ਨੇ ਮਿਹਨਤ ਕਰਕੇ ਉਹਨੇ ਆਪਣੇ ਬਿਜ਼ਨਸ ਨੂੰ, ਉਹਨੇ ਆਪਣੀ ਫੈਮਿਲੀ ਨੂੰ, ਉਹਨੇ ਆਪਣੀ ਕਮਿਊਨਿਟੀ ਨੂੰ ਬੜੇ ਵਧੀਆ ਢੰਗ ਨਾਲ ਸਾਰਿਆਂ ਦੀ ਹੈਲਪ ਕੀਤੀ ਹੈ, ਵਧਾਇਆ, ਆਪਣੇ ਆਪ ਨੂੰ ਉੱਤੇ ਚੱਕਿਆ ਤੇ ਲੋਕਾਂ ਨੂੰ ਟਰਾਈ ਕੀਤੀ ਹੈ ਉੱਤੇ ਚੱਕਣ ਵਾਸਤੇ। ਅੱਜ ਸਾਰੇ ਜਣੇ ਅਸੀਂ ਉਸ ਇਨਸਾਨ ਵਾਸਤੇ, ਉਸ ਸ਼ਖਸ ਵਾਸਤੇ ਅਸੀਂ ਇੱਥੇ ਆਏ ਹਾਂ। ਔਰ ਸਾਰਿਆਂ ਤੋਂ ਵੱਡੀ ਗੱਲ ਹੈ ਵੀ ਸਾਨੂੰ ਇਹੋ ਜਿਹੇ ਜਿਹੜੇ ਇਕੱਠ ਕਰਨੇ ਪੈ ਰਹੇ ਨੇ, ਇਹ ਬੜੀ ਮੁਸ਼ਕਲ ਵਾਲੀ ਗੱਲ ਹੈ, ਕਿਉਂਕਿ ਖੁਸ਼ੀ ਦੇ ਮੌਕੇ 'ਚ ਅਸੀਂ ਇੰਨੇ ਬੰਦੇ ਇਕੱਠੇ ਹੋ ਸਕੀਏ ਤੇ ਬਹੁਤ ਵਧੀਆ ਲੱਗਦਾ, ਪਰ ਅੱਜ ਇਹੋ ਜਿਹੇ ਮੌਕੇ ਵਾਸਤੇ ਅਸੀਂ ਇਕੱਠੇ ਹੋਏ ਹਾਂ ਜਿਹੜਾ ਬੜਾ ਮੰਦਭਾਗਾ ਹੈ। ਔਰ ਸਪੈਸ਼ਲੀ ਜਿਹੜਾ ਜਿਵੇਂ ਗਵਰਨਮੈਂਟ ਹੈਗੀ ਆ, ਔਰ ਅਸੀਂ ਜਿੱਥੇ ਮਰਜ਼ੀ ਤੁਸੀਂ ਪੜ੍ਹ ਲਓ, ਕੈਨੇਡਾ ਆਪਣੇ ਆਪ ਨੂੰ ਕਹਿੰਦਾ ਵੀ ਅਸੀਂ ਟਾਪ 10 ਕੰਟਰੀਜ਼ ਵਿੱਚ ਆਉਂਦੇ ਹਾਂ। ਜੇ ਆਪਾਂ ਸੇਫਟੀ ਨੂੰ ਦੇਖੀਏ, ਪਬਲਿਕ ਸੇਫਟੀ ਨੂੰ ਦੇਖੀਏ, ਤੇ ਮੈਨੂੰ ਲੱਗਦਾ ਵੀ ਇਹ ਜਿਹੜਾ ਮੈਂ ਕਹਿ ਸਕਦਾ ਵੀ ਤੁਸੀਂ ਸੇਫ ਨਹੀਂ ਹੋ। ਮੈਂ ਨਿਊ ਜਰਸੀ ਤੋਂ ਹਾਂ, ਮੈਨੂੰ ਇਹ ਲੱਗਦਾ ਵੀ ਨਿਊ ਜਰਸੀ ਜ਼ਿਆਦਾ ਸੇਫਰ ਹੈ ਕੈਨੇਡਾ ਨਾਲੋਂ। ਇਹ ਇੱਕ ਬਹੁਤ ਹੀ ਚੰਗੀ ਗੱਲ ਨਹੀਂ ਹੈ, ਕਿਉਂਕਿ ਰੀਜ਼ਨ ਕੀ ਹੈ ਵੀ ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ, ਜਦ ਤੱਕ ਉਹ ਪ੍ਰੋਪਰ ਠੋਸ ਕਦਮ ਨਹੀਂ ਚੱਕਦੇ, ਕੋਈ ਸੋਲਿਡ ਪਾਲਿਸੀਜ਼ ਨਹੀਂ ਬਣਾਉਣਗੇ, ਤੇ ਪਹਿਲੀ 2021 ਚ ਤੁਹਾਡਾ ਕੈਨੇਡਾ ਪਹਿਲੇ ਨੰਬਰ ਤੇ ਸੀ, ਹੁਣ 6ਵੇਂ ਨੰਬਰ ਤੇ ਹੈ ਤੇ ਹੋ ਸਕਦਾ ਬਿਲਕੁਲ ਜਾ ਕੇ 200 ਨੰਬਰ ਤੇ ਪਹੁੰਚ ਜਾਏ। ਪਰ ਉਹਦਾ ਮਤਲਬ ਇਹ ਨਹੀਂ ਵੀ ਆਪਾਂ ਬਿਲਕੁਲ ਚੁੱਪ ਕਰਕੇ ਬਹਿ ਜਾਈਏ। ਅੱਜ ਤੁਸੀਂ ਜਿਹੜੇ ਆਏ ਹੋ, ਇਹਦਾ ਮਤਲਬ ਹੈ ਵੀ ਅਸੀਂ ਬੋਲਣਾ ਸ਼ੁਰੂ ਕਰਤਾ, ਅਸੀਂ ਪੋਲੀਟੀਸ਼ੀਅਨਸ ਨੂੰ ਦੱਸੀਏ ਵੀ ਸਾਡੀ ਪ੍ਰੋਬਲਮ ਕੀ ਹੈ ਤੇ ਉਹ ਐਜ਼ ਅ ਲੀਡਰ ਸਾਡੇ ਵਾਸਤੇ ਕੀ ਕਰ ਸਕਦੇ ਨੇ। ਔਰ ਦੂਜੀ ਗੱਲ ਇਹ ਹੈ ਵੀ ਜੇ ਅਸੀਂ ਸੋਚੀਏ ਵੀ ਇੱਕ ਕਮਿਊਨਿਟੀ ਨੂੰ, ਇੱਕ ਜਿਹੜਾ ਤਬਕੇ ਨੂੰ ਹੀ ਸਾਰੇ ਜਣੇ ਟਰਾਈ ਕਰ ਰਹੇ ਨੇ ਵੀ ਉਹਨਾਂ ਦੇ ਮਗਰ ਜਾਣ ਨੂੰ, ਜਦੋਂ ਅੱਗ ਲੱਗਦੀ ਹੈ, ਜੰਗਲ ਵਿੱਚ ਲੱਗ ਜੇ ਭਾਵੇਂ ਕਿਤੇ ਲੱਗ ਜੇ, ਇਹ ਨਹੀਂ ਹੈ ਵੀ ਅੱਗ ਅੱਗ ਹੈ, ਉਹਨੇ ਸਾਰਿਆਂ ਨੂੰ ਹੌਲੀ ਹੌਲੀ ਸਾਰਿਆਂ ਨੂੰ ਖਤਮ ਕਰਨਾ। ਇਹ ਸਟੇਜ ਜਿਹੜੀ ਹੈ ਨਾ, ਉਹ ਸਰੀਰ 'ਚ ਕੈਂਸਰ ਹੋ ਜਾਂਦਾ, ਕੈਂਸਰ ਵਾਲੀ ਸਟੇਜ ਹੈ, ਪਹਿਲੀ ਸਟੇਜ ਹੈ ਮੇਰੇ ਹਿਸਾਬ ਨਾਲ। ਜੇ ਹੁਣ ਅਸੀਂ ਇਹਨੂੰ ਦੱਬ ਲਈਏ ਤੇ ਸਰੀਰ ਬਚ ਸਕਦਾ, ਨਹੀਂ ਤਾਂ ਅਦਰਵਾਈਜ਼ ਕੀ ਹੈ, ਆਪਾਂ ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਆਏ ਹਾਂ, ਮੋਸਟਲੀ ਜਿਹੜੇ ਆਪਾਂ ਇੰਡੀਆ ਤੋਂ ਆਏ ਹਾਂ, ਜਾਂ ਤਾਂ ਆਪਾਂ ਕੋਈ ਨਵੀਂ ਕੰਟਰੀ ਲੱਭਣੀ ਸ਼ੁਰੂ ਕਰ ਦਈਏ ਹੁਣੇ ਤੋਂ। ਇਹੋ ਜਿਹਾ ਮਾਹੌਲ ਕਿਉਂ ਬਣ ਰਿਹਾ? ਆਪਾਂ ਨੂੰ ਡਰ ਕੇ ਰਹਿਣ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਤੁਸੀਂ ਘਰੋਂ ਬਾਹਰ ਨਿਕਲਦੇ ਹੋ, ਤੁਹਾਡੇ ਹੋ ਸਕਦਾ ਵੀ ਸਾਰੀ ਫੈਮਿਲੀ ਅਰਦਾਸਾਂ ਕਰਦੀਆਂ ਹੋਣ ਵੀ ਤੁਸੀਂ ਠੀਕ ਠਾਕ ਘਰੇ ਪਹੁੰਚ ਜਾਓ। ਇਸ ਕੇਸ ਵਿੱਚ ਤੁਸੀਂ ਦੇਖੋ ਵੀ ਸਵੇਰੇ 9:15 ਵਜੇ ਇਹ ਹਾਦਸਾ ਹੋ ਜਾਂਦਾ। ਕਿੱਡੀ ਸ਼ਰਮਨਾਕ ਗੱਲ ਹੈਗੀ ਆ ਪਬਲਿਕ ਸੇਫਟੀ ਦੇ ਉੱਤੇ, ਕਿੱਡਾ ਵੱਡਾ ਧੱਬਾ ਹੈ ਕੈਨੇਡਾ ਦੀ ਗਵਰਨਮੈਂਟ ਦੇ ਉੱਤੇ।